ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਜੀਵਨ ਵਿੱਚ ਬਹੁਤ ਕਠਿਨ ਤਪੱਸਿਆ ਕੀਤੀ। ਬਾਬਾ ਸ਼੍ਰੀ ਚੰਦ ਜੀ ਆਮ ਨਹੀਂ ਸਨ, ਉਹਨਾਂ ਵਿੱਚ ਬਹੁਤ ਸ਼ਕਤੀਆਂ ਸਨ। ਬਾਬਾ ਸ਼੍ਰੀ ਚੰਦ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ। ਉਹਨਾਂ ਕੋਲ ਬੇਅੰਤ ਸ਼ਕਤੀਆਂ ਤੇ ਕਰਾਮਾਤਾਂ ਦੇ ਭੰਡਾਰ ਸਨ। ਉਹਨਾਂ ਨੇ ਆਪਣਾ ਸਾਰਾ ਜੀਵਨ ਤਪੱਸਿਆ ਤੇ ਭਗਤੀ ਵਿੱਚ ਬਤੀਤ ਕੀਤਾ। ਜਦੋਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਆਂਦੀਆਂ ਨੇ, ਉਦੋਂ ਹੰਕਾਰ ਆਣਾ ਸੁਭਾਵਿਕ ਹੈ। ਪਰ ਜਿਹੜੇ ਪਰਮੇਸ਼ਵਰ ਦੇ ਪਿਆਰੇ ਹੁੰਦੇ ਨੇ, ਉਹ ਇਹਨਾਂ ਕਰਾਮਾਤਾਂ ਨੂੰ, ਰਿੱਧੀਆਂ ਸਿੱਧੀਆਂ ਨੂੰ ਕੁਝ ਨਹੀਂ ਸਮਝਦੇ। ਸਗੋਂ ਉਹ ਇਹਨਾਂ ਕਰਾਮਾਤਾਂ ਤੋਂ ਦੂਰ ਰਹਿੰਦੇ ਨੇ ਤੇ ਇਹਨਾਂ ਵਿੱਚ ਨਹੀਂ ਫਸਦੇ। ਗੋਰਖਨਾਥ ਕੋਲ 84 ਸਿੱਧ ਸਨ। ਉਹ ਸੋਚਦੇ ਸਨ ਕਿ ਇਹ ਸਾਰੀਆਂ ਕਰਾਮਾਤਾਂ ਸਾਡੇ ਕੋਲ ਨੇ, ਦੁਨੀਆ ਵਿੱਚ ਸਾਡੇ ਮੁਕਾਬਲੇ ਤੇ ਕੋਈ ਨਹੀਂ। ਹੰਕਾਰ ਵਸ ਹੋ ਕੇ ਇੱਕ ਸਿੱਧ ਕਹਿਣ ਲੱਗਾ, ਮੈਂ ਆਕਾਸ਼ ਵਿੱਚੋਂ ਤਾਰੇ ਤੋੜ ਕੇ ਲਿਆ ਸਕਦਾ। ਦੂਸਰਾ ਕਹਿਣ ਲੱਗਾ, ਮੈਂ ਇੰਨੀ ਤਾਕਤ ਰੱਖਦਾ ਕਿ ਮੈਂ ਅੰਬਰ ਪਾੜ ਕੇ ਅਸਮਾਨ ਵਿੱਚ ਜਾ ਸਕਦਾ। ਇੱਕ ਸਿੱਧ ਕਹਿਣ ਲੱਗਾ, ਮੈਂ ਪਤਾਲ ਨੂੰ ਪਾੜ ਕੇ ਪਤਾਲ ਦਾ ਅੰਤ ਪਾ ਸਕਦਾ। ਇੱਕ ਸਿੱਧ ਕਹਿਣ ਲੱਗਾ, ਮੈਂ ਇੰਨੀ ਤਾਕਤ ਰੱਖਦਾ, ਮੈਂ ਅੱਗ ਦੇ ਕੱਪੜੇ ਬਣਾ ਕੇ ਆਪਣੇ ਸਰੀਰ ਤੇ ਪਾ ਸਕਦਾ। ਇਹਨਾਂ ਸਿੱਧਾਂ ਨੂੰ ਆਪਣੀਆਂ ਸ਼ਕਤੀਆਂ ਤੇ ਕਰਾਮਾਤਾਂ ਦਾ ਬਹੁਤਾ ਹੀ ਹੰਕਾਰ ਸੀ। ਇਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਟੱਕਰ ਲੈਣ ਦੀ ਬਹੁਤ ਕੋਸ਼ਿਸ਼ ਕੀਤੀ। ਇਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਪਣੀਆਂ ਸ਼ਕਤੀਆਂ ਦਿਖਾ ਕੇ, ਕਰਾਮਾਤਾਂ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ। ਇਹ ਸੋਚਦੇ ਸਨ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਸਾਡੀਆਂ ਸ਼ਕਤੀਆਂ ਦੇਖਣਗੇ, ਕਰਾਮਾਤਾਂ ਦੇਖਣਗੇ, ਤਾਂ ਸਾਡੇ ਚੇਲੇ ਬਣ ਜਾਣਗੇ। ਪਰ ਉਹ ਇਸ ਗੱਲ ਤੋਂ ਅਣਜਾਣ ਸਨ ਕਿ ਉਹਨਾਂ ਦੇ ਸਾਹਮਣੇ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਪਰਮੇਸ਼ਵਰ ਖੁਦਾ ਹਨ, ਜਿਨ੍ਹਾਂ ਤੋਂ ਸਾਰੀਆਂ ਸ਼ਕਤੀਆਂ, ਕਰਾਮਾਤਾਂ ਦਾ ਭੰਡਾਰ ਸ਼ੁਰੂ ਹੁੰਦਾ ਹੈ। ਇਹਨਾਂ ਸਾਰੇ ਹੰਕਾਰੀਆਂ ਜੋਗੀਆਂ ਵਿੱਚੋਂ ਇੱਕ ਜੋਗੀ ਬੋਲਿਆ, ਕਹਿੰਦਾ, ਪੰਜਾਬ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਸ਼੍ਰੀ ਚੰਦ ਜੀ ਰਹਿੰਦੇ ਨੇ। ਮੈਂ ਸੁਣਿਆ ਉਹਨਾਂ ਦੀ ਉੱਥੇ ਬਹੁਤ ਸੋਭਾ ਹੈ। ਸਾਰੇ ਸੰਸਾਰ ਵਿੱਚ ਉਹਨਾਂ ਦੀ ਸ਼ੋਭਾ ਫੈਲ ਚੁੱਕੀ ਹੈ। ਉੱਥੋਂ ਦੇ ਸਾਰੇ ਲੋਕ ਬਾਬਾ ਸ਼੍ਰੀ ਚੰਦ ਜੀ ਦਾ ਸਤਿਕਾਰ ਕਰਦੇ ਨੇ ਤੇ ਉੱਥੋਂ ਦੇ ਰਾਜੇ ਮਹਾਰਾਜੇ ਸਾਰੇ ਸ਼੍ਰੀ ਚੰਦ ਜੀ ਨੂੰ ਸਜਦਾ ਕਰਦੇ ਨੇ। ਸਿੱਧ ਬਹੁਤ ਹੰਕਾਰੀ ਸਨ। ਉਹ ਕਹਿਣ ਲੱਗੇ, ਬਾਬਾ ਸ਼੍ਰੀ ਚੰਦ ਇਹ ਤਾਂ ਕੱਲ੍ਹ ਦਾ ਬੱਚਾ ਹੈ। ਸਿੱਧ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਵੀ ਮਿਲੇ ਸਨ, ਤਾਂ ਇਹ ਉਹਨਾਂ ਨੂੰ ਬਾਲਾ ਕਹਿੰਦੇ ਸਨ। ਇਹਦਾ ਭਾਵ ਹੈ ਬਾਲਕ, ਕਿਉਂਕਿ ਉਹਨਾਂ ਨੇ ਆਪਣੀਆਂ ਉਮਰਾਂ ਬਹੁਤ ਵਧਾਈਆਂ ਹੋਈਆਂ ਸਨ। ਸਿੱਧ ਸਭ ਨੂੰ ਆਪਣੇ ਸਾਹਮਣੇ ਬਾਲਕ ਹੀ ਸਮਝਦੇ ਸਨ। ਉਹ ਆਪਣੇ ਸਾਹਮਣੇ ਕਿਸੇ ਨੂੰ ਵੀ ਕੁਝ ਨਹੀਂ ਸੀ ਸਮਝਦੇ, ਚਾਹੇ ਉਹ ਰੱਬ ਹੀ ਕਿਉਂ ਨਾ ਹੋਏ। ਜੋਗੀ ਆਪਸ ਵਿੱਚ ਵਿਚਾਰ ਕਰਨ ਲੱਗੇ ਕਿ ਬਾਬਾ ਸ਼੍ਰੀ ਚੰਦ ਜੀ ਪੰਜਾਬ ਦੀ ਧਰਤੀ ਤੇ ਨੇ। ਦੂਜਾ ਜੋਗੀ ਕਹਿਣ ਲੱਗਾ, ਸਾਡੇ ਕੋਲ ਉਹਨਾਂ ਤੋਂ ਵੱਧ ਸ਼ਕਤੀਆਂ ਨੇ।
ਜਿਹੜੀਆਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਸ਼ਕਤੀਆਂ ਲੈਣ ਵਾਸਤੇ ਸਾਨੂੰ ਕਿੰਨਾ ਵਕਤ ਲੱਗ ਗਿਆ, ਇਹ ਬਾਬੇ ਸ਼੍ਰੀ ਚੰਦ ਨੇ ਇੰਨੀ ਜਲਦੀ ਕਿਵੇਂ ਪ੍ਰਾਪਤ ਕਰ ਲਈਆਂ? ਤਾਂ ਇੱਕ ਸਿੱਧ ਕਹਿਣ ਲੱਗਾ, ਜੇ ਤੂੰ ਸੱਚ ਬੋਲ ਰਿਹਾ ਤਾਂ ਮੈਨੂੰ ਉੱਥੇ ਲੈ ਕੇ ਜਾ। ਅਸੀਂ ਉੱਥੇ ਜਾ ਕੇ ਦੇਖ ਹੀ ਲੈਂਦੇ ਹਾਂ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪੁੱਤਰ ਕਿੰਨਾ ਕੁ ਵੱਡਾ ਕਰਾਮਾਤੀ ਹੈ। ਇੱਕ ਸਿੱਧ ਪੁੱਛਣ ਲੱਗਾ, ਬਾਬਾ ਸ਼੍ਰੀ ਚੰਦ ਕਿੱਥੇ ਬੈਠਾ ਹੈ? ਦੂਜਾ ਸਿੱਧ ਕਹਿਣ ਲੱਗਾ, ਬਾਬਾ ਸ਼੍ਰੀ ਚੰਦ ਗੁਰਦਾਸਪੁਰ ਦੀ ਧਰਤੀ ਤੇ ਧੂਣਾ ਲਾਈ ਬੈਠੇ ਨੇ। ਇਹ ਸਾਰੀ ਗੱਲ ਸੁਣ ਕੇ ਸਾਰੇ ਸਿੱਧਾਂ ਨੇ ਬਾਬਾ ਸ਼੍ਰੀ ਚੰਦ ਵੱਲ ਉਡਾਰੀ ਲਾ ਦਿੱਤੀ। ਸਾਰੇ ਸਿੱਧ ਉੜਦੇ ਉੜਦੇ ਬਾਬਾ ਸ਼੍ਰੀ ਚੰਦ ਕੋਲ ਆ ਗਏ। ਬਾਬਾ ਸ਼੍ਰੀ ਚੰਦ ਜੀ ਦੇ ਕੋਲ ਬਾਬਾ ਕਮਲੀਆ ਜੀ ਤੇ ਬਾਬਾ ਜੀ ਦੇ ਭਤੀਜੇ ਭਾਈ ਧਰਮਚੰਦ ਜੀ ਬੈਠੇ ਸਨ। ਬਾਬਾ ਸ਼੍ਰੀ ਚੰਦ ਜੀ ਦਾ ਚਿਹਰਾ ਚਮਕ ਰਿਹਾ ਸੀ ਤੇ ਉਹਨਾਂ ਦੀਆਂ ਜਟਾਵਾਂ ਸੋਨੇ ਵਾਂਗ ਲਿਸ਼ਕ ਰਹੀਆਂ ਸਨ। ਬਾਬਾ ਸ਼੍ਰੀ ਚੰਦ ਜੀ ਆਤਮਿਕ ਸ਼ਕਤੀ ਵਾਲੇ ਮਹਾਨ ਸੰਨਿਆਸੀ ਸਨ। ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਨੂੰ ਲੋਕਾਂ ਤੱਕ ਪਹੁੰਚਾਇਆ, ਪਰ ਉਹਨਾਂ ਦਾ ਰਸਤਾ ਤਿਆਗ ਤੇ ਸੰਨਿਆਸ ਵੱਲ ਸੀ। ਉਹ ਆਪਣੀਆਂ ਅੱਖਾਂ ਬੰਦ ਕਰਕੇ ਪਰਮੇਸ਼ਵਰ ਦੇ ਧਿਆਨ ਵਿੱਚ ਬੈਠੇ ਸਨ। ਅਸਲ ਵਿੱਚ ਬਾਬਾ ਸ਼੍ਰੀ ਚੰਦ ਬਾਰੇ ਉਹ ਸਿੱਧ ਜਾਣਦੇ ਸਨ ਕਿ ਉਹ ਆਮ ਹਸਤੀ ਨਹੀਂ, ਕਿਉਂਕਿ ਇੰਨੇ ਲੋਕਾਂ ਵਿੱਚ ਪ੍ਰਸ਼ੰਸਾ ਹੋਣੀ ਕੋਈ ਛੋਟੀ ਗੱਲ ਨਹੀਂ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਬਾਬਾ ਸ਼੍ਰੀ ਚੰਦ ਜੀ ਬਹੁਤ ਸ਼ਕਤੀਵਾਨ ਨੇ। ਸਿੱਧਾਂ ਵਿੱਚ ਹੰਕਾਰ ਇੰਨਾ ਸੀ ਕਿ ਉਹ ਆਪਣੇ ਆਪ ਨੂੰ ਬਹੁਤ ਤਾਕਤਵਰ ਸਮਝਦੇ ਸਨ। ਉਹ ਆਪਣੀਆਂ ਸ਼ਕਤੀਆਂ ਦੇ ਸਾਹਮਣੇ ਦੂਜੇ ਦੀ ਸ਼ਕਤੀ ਨੂੰ ਕੁਝ ਨਹੀਂ ਸੀ ਸਮਝਦੇ। ਬਾਬਾ ਸ਼੍ਰੀ ਚੰਦ ਜੀ ਬੈਠੇ ਹੋਏ ਸਨ ਤੇ ਸਾਰੇ ਸਿੱਧ ਉਹਨਾਂ ਦੇ ਉੱਪਰ ਆਕਾਸ਼ ਵਿੱਚ ਚੱਕਰ ਲਾਈ ਜਾਂਦੇ ਸਨ। ਉਹ ਬਾਬਾ ਸ਼੍ਰੀ ਚੰਦ ਜੀ ਨੂੰ ਦੱਸਣਾ ਚਾਹੁੰਦੇ ਸਨ ਕਿ ਅਸੀਂ ਕਿੰਨੇ ਤਾਕਤਵਰ ਹਾਂ। ਬਾਬਾ ਸ਼੍ਰੀ ਚੰਦ ਜੀ ਨੂੰ ਪਤਾ ਸੀ ਇਹ ਸਿੱਧ ਸਾਰੀਆਂ ਸ਼ਕਤੀਆਂ ਸਾਨੂੰ ਦਿਖਾਉਣ ਵਾਸਤੇ ਕਰ ਰਹੇ ਨੇ। ਭਾਈ ਸ਼੍ਰੀ ਚੰਦ ਜੀ ਕਹਿਣ ਲੱਗੇ, ਭਾਈ ਕਮਲੀਆ ਜੀ, ਆਹ ਜਿਹੜੇ ਸਿੱਧ ਉੱਪਰ ਦੇਖ ਰਹੇ ਹੋ, ਇਹ ਹਿਮਾਲਿਆ ਤੋਂ ਉੱਡ ਕੇ ਗੁਰਦਾਸਪੁਰ ਦੀ ਧਰਤੀ ਤੇ ਆਏ ਨੇ। ਇਹ ਸਾਨੂੰ ਆਪਣੀਆਂ ਕਰਾਮਾਤਾਂ ਤੇ ਸ਼ਕਤੀਆਂ ਦਿਖਾਣ ਆਏ ਨੇ। ਸਾਰੇ ਸਿੱਧ ਅਸਮਾਨ ਤੋਂ ਧਰਤੀ ਤੇ ਆ ਗਏ ਤੇ ਬਾਬਾ ਸ਼੍ਰੀ ਚੰਦ ਜੀ ਦੇ ਆਸ-ਪਾਸ ਬੈਠ ਗਏ। ਬੜੇ ਸਤਿਕਾਰ ਤੇ ਪ੍ਰੇਮ ਨਾਲ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਸਿੱਧਾਂ ਨੂੰ ਆਪਣੇ ਕੋਲ ਬਿਠਾਇਆ। ਸਿੱਧ ਹੰਕਾਰ ਤੇ ਈਰਖਾ ਨਾਲ ਭਰੇ ਪਏ ਸਨ ਤੇ ਜਦੋਂ ਹੰਕਾਰ ਤੇ ਈਰਖਾ ਮਨ ਵਿੱਚ ਹੋਵੇ ਤਾਂ ਉਹ ਪਿਆਰ ਭਰੇ ਬਚਨ ਨਹੀਂ ਬੋਲ ਸਕਦਾ। ਸਿੱਧ ਬਾਬਾ ਸ਼੍ਰੀ ਚੰਦ ਜੀ ਨੂੰ ਬੜੇ ਕੌੜੇ ਸ਼ਬਦ ਬੋਲਣ ਲੱਗੇ। ਬਾਬਾ ਸ਼੍ਰੀ ਚੰਦ ਜੀ ਸੰਨਿਆਸੀ ਸਨ। ਉਹਨਾਂ ਨੇ ਉਹਨਾਂ ਦੇ ਰੁੱਖੇ ਬਚਨ ਸਹਿ ਲਏ। ਬਾਬਾ ਸ਼੍ਰੀ ਚੰਦ ਜੀ ਮੁਸਕਰਾਉਣ ਲੱਗੇ ਤੇ ਉਹਨਾਂ ਨੇ ਆਪਣੇ ਮੱਥੇ ਤੇ ਤਿਉੜੀ ਨਹੀਂ ਪਾਈ ਤੇ ਨਾ ਹੀ ਉਹ ਕ੍ਰੋਧ ਵਿੱਚ ਆਏ। ਬਾਬਾ ਜੀ ਨੇ ਅੰਮ੍ਰਿਤ ਬਚਨ ਬੋਲੇ। ਉਹਨਾਂ ਦੇ ਬਚਨ ਸੁਣ ਕੇ ਕਈ ਸਿੱਧ ਸ਼ਾਂਤ ਹੋ ਗਏ।
ਪਰ ਕਈ ਸਿੱਧ ਅਜੇ ਵੀ ਹੰਕਾਰ ਵਸ ਹੋ ਕੇ ਮੰਦੇ ਬਚਨ ਬੋਲਣ ਲੱਗੇ। ਸਾਰੇ ਸਿੱਧ ਮਾੜੇ ਨਹੀਂ ਸਨ, ਜਿਵੇਂ ਭਰਥਰੀ ਜੋਗੀ, ਉਹ ਇੱਕ ਅੱਛਾ ਸਿੱਧ ਸੀ। ਪਰ ਭੰਗਰਨਾਥ, ਝੰਗਰਨਾਥ ਵਰਗੇ ਸਿੱਧ ਹੰਕਾਰ ਵਸ ਹੋ ਕੇ ਬੋਲਦੇ ਸਨ। ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਵੀ ਵਿਤਕਰਾ ਕੀਤਾ, ਪਰ ਅੰਤ ਵਿੱਚ ਉਹਨਾਂ ਦੀ ਨਹੀਂ ਚੱਲੀ, ਉਹਨਾਂ ਨੇ ਮੂੰਹ ਦੀ ਖਾਧੀ, ਕਿਉਂਕਿ ਪਰਮਾਤਮਾ ਦੇ ਨਾਲ ਕਦੀ ਵੀ ਕੋਈ ਜਿੱਤ ਨਹੀਂ ਸਕਿਆ। ਸਿੱਧਾਂ ਨੇ ਪਹਿਲਾਂ ਬਾਬਾ ਜੀ ਨੂੰ ਆਪਣੀਆਂ ਤਾਕਤਾਂ ਦਿਖਾਈਆਂ ਤੇ ਹੁਣ ਉਹ ਬਾਬਾ ਜੀ ਕੋਲ ਪ੍ਰਸ਼ਨ ਪੁੱਛਦੇ ਨੇ। ਉਹਨਾਂ ਨੂੰ ਲੱਗਦਾ ਸੀ ਕਿ ਜੋ ਪ੍ਰਸ਼ਨ ਅਸੀਂ ਬਾਬਾ ਸ਼੍ਰੀ ਚੰਦ ਜੀ ਕੋਲ ਪੁੱਛਾਂਗੇ, ਉਹਨਾਂ ਦੇ ਜਵਾਬ ਉਹਨਾਂ ਕੋਲ ਨਹੀਂ ਹੋਣਗੇ। ਜਦੋਂ ਸਿੱਧ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਸੁਮੇਰ ਪਰਬਤ ਗਏ, ਤਾਂ ਉਹਨਾਂ ਨੇ ਉਹਨਾਂ ਕੋਲ ਬੜੇ ਪ੍ਰਸ਼ਨ ਪੁੱਛੇ, ਪਰ ਸਿੱਧਾਂ ਨੇ ਗੁਰੂ ਸਾਹਿਬ ਤੋਂ ਮੂੰਹ ਦੀ ਖਾਧੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੇ ਇੱਕ ਇੱਕ ਸਵਾਲ ਦਾ ਬਹੁਤ ਸਹੀ ਜਵਾਬ ਦਿੱਤਾ। ਉਹਨਾਂ ਨੂੰ ਇੰਜ ਲੱਗਦਾ ਸੀ ਕਿ ਜੇ ਇਹ ਸਾਡੇ ਪ੍ਰਸ਼ਨਾਂ ਦਾ ਉੱਤਰ ਨਹੀਂ ਦੇਣਗੇ, ਤਾਂ ਇਹ ਸਾਡੇ ਤੋਂ ਹਾਰ ਜਾਣਗੇ, ਫੇਰ ਅਸੀਂ ਦੱਸਾਂਗੇ ਕਿ ਅਸੀਂ ਤੁਹਾਡੇ ਤੋਂ ਵੱਧ ਸਿਆਣੇ ਹਾਂ। ਸਿੱਧਾਂ ਨੇ ਬਾਬਾ ਸ਼੍ਰੀ ਚੰਦ ਜੀ ਤੋਂ ਸੈਂਕੜੇ ਪ੍ਰਸ਼ਨ ਪੁੱਛੇ, ਪਰ ਬਾਬਾ ਸ਼੍ਰੀ ਚੰਦ ਜੀ ਨੇ ਸਾਰੇ ਪ੍ਰਸ਼ਨਾਂ ਦਾ ਜਵਾਬ ਬੜੇ ਧੀਰਜ ਨਾਲ ਦਿੱਤਾ ਤੇ ਬਿਲਕੁਲ ਸਹੀ ਦਿੱਤਾ। ਪ੍ਰਸ਼ਨ ਪੁੱਛਦੇ ਪੁੱਛਦੇ ਪ੍ਰਸ਼ਾਦੇ ਦਾ ਵਕਤ ਹੋ ਗਿਆ, ਤਾਂ ਬਾਬਾ ਸ਼੍ਰੀ ਚੰਦ ਜੀ ਨੇ ਭਾਈ ਕਮਲੀਆ ਜੀ ਨੂੰ ਕਿਹਾ ਕਿ ਤੁਸੀਂ ਨਗਰ ਵਿੱਚ ਜਾਓ ਤੇ ਪ੍ਰਸ਼ਾਦਾ ਲੈ ਕੇ ਆਓ। ਅਸੀਂ ਇਹਨਾਂ ਸਿੱਧਾਂ ਨੂੰ ਪ੍ਰਸ਼ਾਦਾ ਛਕਾਣਾ ਹੈ, ਤੁਸੀਂ ਨਗਰ ਵਿੱਚੋਂ ਪ੍ਰਸ਼ਾਦਾ ਲੈ ਕੇ ਆਓ। ਉਹਨਾਂ ਸਿੱਧਾਂ ਨੇ ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਇਹ ਬਚਨ ਸੁਣੇ, ਤਾਂ ਉਹਨਾਂ ਨੇ ਨਗਰ ਦੇ ਵਿੱਚ ਜਿੱਥੋਂ ਕਿ ਪ੍ਰਸ਼ਾਦਾ ਲੈ ਕੇ ਆਉਣਾ ਸੀ, ਉਹਨਾਂ ਦੇ ਮਨ ਬਦਲ ਦਿੱਤੇ। ਉਹ ਚਾਹੁੰਦੇ ਸਨ ਕਿ ਜਿੱਥੇ ਭਾਈ ਕਮਲੀਆ ਜੀ ਪ੍ਰਸ਼ਾਦਾ ਲੈਣ ਜਾ ਰਹੇ ਸਨ, ਉੱਥੇ ਭਾਈ ਕਮਲੀਆ ਜੀ ਨੂੰ ਕੋਈ ਵੀ ਪ੍ਰਸ਼ਾਦਾ ਨਾ ਦੇ। ਭਾਈ ਕਮਲੀਆ ਜੀ ਬਾਬਾ ਸ਼੍ਰੀ ਚੰਦ ਜੀ ਤੋਂ ਆਗਿਆ ਲੈ ਕੇ ਨਗਰ ਵਿੱਚ ਪ੍ਰਸ਼ਾਦਾ ਲੈਣ ਵਾਸਤੇ ਚਲੇ ਗਏ। ਭਾਈ ਕਮਲੀਆ ਜੀ ਨਗਰ ਵਿੱਚ ਜਿਹਦੇ ਘਰ ਵਿੱਚ ਵੀ ਜਾਂਦੇ, ਉਹ ਸਾਰੇ ਪ੍ਰਸ਼ਾਦੇ ਨੂੰ ਨਾਂਹ ਕਰ ਦਿੰਦੇ। ਭਾਈ ਕਮਲੀਆ ਜੀ ਹੋਰ ਘਰਾਂ ਵਿੱਚ ਵੀ ਗਏ, ਪਰ ਉਹਨਾਂ ਨੂੰ ਕਿਤੇ ਵੀ ਪ੍ਰਸ਼ਾਦਾ ਨਹੀਂ ਮਿਲਿਆ, ਕਿਉਂਕਿ ਉਹਨਾਂ ਸਿੱਧਾਂ ਨੇ ਨਗਰ ਵਾਲਿਆਂ ਦਾ ਮਨ ਭਰਮਾ ਦਿੱਤਾ ਸੀ, ਤਾਂ ਕਿ ਭਾਈ ਕਮਲੀਆ ਜੀ ਨੂੰ ਕਿਤੋਂ ਵੀ ਪ੍ਰਸ਼ਾਦਾ ਨਾ ਮਿਲੇ। ਹੁਣ ਸਾਰੇ ਲੋਕ ਭਾਈ ਕਮਲੀਆ ਜੀ ਨੂੰ ਪ੍ਰਸ਼ਾਦੇ ਵਜੋਂ ਨਾਂਹ ਕਰਨ ਲੱਗ ਪਏ। ਜਦੋਂ ਸਾਰਿਆਂ ਵੱਲੋਂ ਪ੍ਰਸ਼ਾਦੇ ਵੱਲੋਂ ਨਾਂਹ ਮਿਲੀ, ਤਾਂ ਭਾਈ ਕਮਲੀਆ ਜੀ ਦਾ ਮਨ ਬਹੁਤ ਦੁਖੀ ਹੋਇਆ। ਭਾਈ ਕਮਲੀਆ ਜੀ ਸੋਚਣ ਲੱਗੇ, ਪ੍ਰਸ਼ਾਦਾ ਕਿਤੋਂ ਵੀ ਨਹੀਂ ਮਿਲ ਰਿਹਾ, ਮੈਂ ਸਿੱਧਾਂ ਵਾਸਤੇ ਪ੍ਰਸ਼ਾਦਾ ਕਿੱਥੋਂ ਲੈ ਕੇ ਜਾਵਾਂ? ਇਹ ਸੋਚ ਸੋਚ ਕੇ ਭਾਈ ਕਮਲੀਆ ਜੀ ਸ਼ਹਿਰ ਵਿੱਚੋਂ ਬਾਹਰ ਆ ਗਏ। ਭਾਈ ਕਮਲੀਆ ਜੀ ਕਹਿਣ ਲੱਗੇ, ਇਸ ਨਗਰ ਵਿੱਚੋਂ ਪ੍ਰਸ਼ਾਦਾ ਨਹੀਂ ਮਿਲਿਆ, ਇਹ ਨਗਰ ਖੇਹ ਹੋ ਜੇ। ਸੁਭਾਵਿਕ ਹੀ ਉਹਨਾਂ ਦੇ ਮੂੰਹ ਵਿੱਚੋਂ ਇਹ ਨਿਕਲ ਗਿਆ। ਸਾਧੂ ਜੋ ਬਚਨ ਕਰਦੇ ਨੇ, ਉਹ ਅਟਲ ਹੁੰਦੇ ਨੇ। ਉਹ ਬਚਨ ਪਰਮਾਤਮਾ ਨੂੰ ਵੀ ਮੰਨਣੇ ਪੈਂਦੇ ਨੇ। ਸਾਧੂ ਰੱਬ ਦੇ ਅਨੰਨ ਪਿਆਰੇ ਹੁੰਦੇ ਨੇ ਤੇ ਰੱਬ ਉਹਨਾਂ ਦੇ ਬਚਨਾਂ ਨੂੰ ਟਾਲ ਨਹੀਂ ਸਕਦਾ। ਭਾਈ ਕਮਲੀਆ ਜੀ ਦਾ ਬਚਨ ਅਜਾਈਂ ਨਹੀਂ ਗਿਆ। ਉਹਨਾਂ ਦੇ ਬਚਨ ਉੱਥੇ ਵਰਤ ਗਏ।
ਬਾਬਾ ਸ਼੍ਰੀ ਚੰਦ ਜੀ ਆਪਣੀ ਜਗ੍ਹਾ ਤੇ ਬੈਠੇ-ਬੈਠੇ ਸਭ ਕੁਝ ਦੇਖ ਰਹੇ ਸਨ। ਭਾਈ ਕਮਲੀਆ ਜੀ ਬਾਬਾ ਸ਼੍ਰੀ ਚੰਦ ਜੀ ਕੋਲ ਆਏ ਤਾਂ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਤੂੰ ਜੋ ਬਚਨ ਕੀਤੇ ਨੇ, ਇਹ ਸਹੀ ਨਹੀਂ ਹੈ। ਇਹਨਾਂ ਨਗਰ ਦੇ ਲੋਕਾਂ ਨੇ ਤੈਨੂੰ ਪ੍ਰਸ਼ਾਦਾ ਨਹੀਂ ਦਿੱਤਾ, ਇਹ ਉਹਨਾਂ ਦਾ ਕਸੂਰ ਨਹੀਂ ਹੈ। ਇਹਨਾਂ ਸਿੱਧਾਂ ਨੇ ਉਹਨਾਂ ਦਾ ਮਨ ਫੇਰ ਦਿੱਤਾ, ਤਾਂ ਹੀ ਤੈਨੂੰ ਪ੍ਰਸ਼ਾਦਾ ਨਹੀਂ ਮਿਲਿਆ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਭਾਈ ਕਮਲੀਆ ਜੀ, ਤੁਹਾਡਾ ਬਚਨ ਅਟਲ ਹੈ, ਇਹ ਅਜਾਈਂ ਨਹੀਂ ਜਾਏਗਾ। ਭਾਈ ਕਮਲੀਆ ਜੀ, ਤੁਸੀਂ ਨਗਰ ਵਾਸੀਆਂ ਨੂੰ ਕਹਿ ਦਿਓ ਕਿ ਉਹ ਆਪਣੇ ਬੀਵੀ ਬੱਚੇ ਲੈ ਕੇ ਤੇ ਆਪਣਾ ਕੀਮਤੀ ਸਮਾਨ ਲੈ ਕੇ ਨਗਰ ਤੋਂ ਬਾਹਰ ਆ ਜਾਣ। ਤੁਸੀਂ ਛੇਤੀ ਕਰੋ, ਤੁਹਾਡੇ ਕੋਲ ਸਮਾਂ ਬਹੁਤ ਥੋੜ੍ਹਾ ਹੈ। ਕਿਤੇ ਤੁਹਾਡੇ ਬਚਨਾਂ ਕਰਕੇ ਕਿਸੇ ਜੀਵ ਦਾ ਨੁਕਸਾਨ ਨਾ ਹੋ ਜਾਏ। ਜਾਓ, ਜਲਦੀ ਜਾ ਕੇ ਸਾਰੇ ਨਗਰ ਵਾਸੀਆਂ ਨੂੰ ਸ਼ਹਿਰ ਖਾਲੀ ਕਰਨ ਲਈ ਕਹੋ। ਭਾਈ ਕਮਲੀਆ ਜੀ ਛੇਤੀ ਹੀ ਉਸ ਨਗਰ ਵਿੱਚ ਗਏ ਤੇ ਲੋਕਾਂ ਨੂੰ ਕਹਿਣ ਲੱਗੇ, ਆਪਣਾ ਸਾਰਾ ਸਮਾਨ ਲੈ ਕੇ ਨਗਰ ਵਿੱਚੋਂ ਬਾਹਰ ਆ ਜਾਓ। ਉਹਨਾਂ ਨਗਰ ਵਾਸੀਆਂ ਨੇ ਭਾਈ ਕਮਲੀਆ ਜੀ ਦੀ ਗੱਲ ਮੰਨ ਲਈ ਤੇ ਆਪਣੇ ਬੀਵੀ ਬੱਚਿਆਂ ਨੂੰ ਲੈ ਕੇ ਤੇ ਆਪਣਾ ਕੀਮਤੀ ਸਮਾਨ ਲੈ ਕੇ ਉਹ ਨਗਰ ਤੋਂ ਬਾਹਰ ਆ ਗਏ। ਜਿੱਦਾਂ ਹੀ ਉਹ ਨਗਰ ਤੋਂ ਬਾਹਰ ਆਏ, ਉਹਨਾਂ ਦੇ ਸਾਰੇ ਮਕਾਨ ਧਰਤੀ ਤੇ ਡਿੱਗਣ ਲੱਗ ਪਏ ਤੇ ਕੁਝ ਮਿੰਟਾਂ ਵਿੱਚ ਹੀ ਸਾਰਾ ਨਗਰ ਖੇਹ ਹੋ ਗਿਆ। ਭਾਈ ਕਮਲੀਆ ਜੀ ਬਾਬਾ ਸ਼੍ਰੀ ਚੰਦ ਜੀ ਕੋਲ ਵਾਪਸ ਆਏ ਤੇ ਉਹਨਾਂ ਕਿਹਾ ਕਿ ਇਹਨਾਂ ਸਿੱਧਾਂ ਨੂੰ ਆਪਾਂ ਪ੍ਰਸ਼ਾਦਾ ਕਿਵੇਂ ਛਕਾਈਏ? ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਭਾਈ ਕਮਲੀਆ ਜੀ, ਉਸ ਪਰਮਾਤਮਾ ਨੇ ਅੰਨ ਆਪੇ ਹੀ ਦੇ ਦੇਣਾ ਹੈ। ਉਹ ਪਰਮੇਸ਼ਵਰ ਆਪ ਹੀ ਕਿਰਪਾ ਕਰੇਗਾ। ਤੁਸੀਂ ਇੰਨਾ ਕਰੋ, ਇਹਨਾਂ ਸਿੱਧਾਂ ਦੀ ਪੰਗਤੀ ਲਵਾ ਦਿਓ। ਹੁਣੇ ਹੀ ਅੰਨਪੂਰਨਾ ਆਏਗੀ ਤੇ ਸਾਰਾ ਪ੍ਰਸ਼ਾਦਾ ਤਿਆਰ ਹੋ ਜਾਏਗਾ। ਬਾਬਾ ਜੀ ਦੇ ਬਚਨ ਕਰਦੇ ਹੀ ਅੰਨਪੂਰਨਾ ਬਾਬਾ ਜੀ ਦੇ ਕੋਲ ਆ ਗਈ। ਉਹ ਕਹਿਣ ਲੱਗੀ, ਮਹਾਰਾਜ, ਮੇਰੇ ਵਾਸਤੇ ਕੀ ਹੁਕਮ ਹੈ? ਮੈਂ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹਾਂ। ਭਾਈ ਸ਼੍ਰੀ ਚੰਦ ਜੀ ਭਾਈ ਕਮਲੀਆ ਜੀ ਨੂੰ ਕਹਿਣ ਲੱਗੇ, ਇਸ ਪਤੀਲੇ ਉੱਤੇ ਕੱਪੜਾ ਪਾ ਦਿਓ ਤੇ ਜਿਹੜਾ ਭੋਜਨ ਇਹ ਸਿੱਧ ਆਖਦੇ ਨੇ, ਉਹ ਪਤੀਲੇ ਵਿੱਚੋਂ ਕੱਢ-ਕੱਢ ਕੇ ਵਰਤਾਈ ਜਾਓ। ਜੋ ਚੀਜ਼ ਖਾਣ ਦੀ ਜਿਸ ਦੀ ਇੱਛਾ ਹੁੰਦੀ ਸੀ, ਉਹੀ ਪਤੀਲੇ ਵਿੱਚੋਂ ਨਿਕਲਦੀ ਸੀ। ਸਾਰੇ ਸਿੱਧਾਂ ਨੇ ਉੱਥੇ ਭੋਜਨ ਛਕਿਆ ਤੇ ਉਹ ਬੜੇ ਪ੍ਰਸੰਨ ਹੋਏ। ਇਹ ਸਾਰਾ ਭੋਜਨ ਇੱਕ ਪਤੀਲੀ ਵਿੱਚੋਂ ਹੀ ਆ ਰਿਹਾ ਸੀ। ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ, ਅਲੱਗ-ਅਲੱਗ ਚੀਜ਼ਾਂ ਇੱਕੋ ਪਤੀਲੀ ਵਿੱਚੋਂ ਆ ਰਹੀਆਂ ਸਨ। ਸਿੱਧ ਬਹੁਤ ਹੈਰਾਨ ਹੋਏ ਤਾਂ ਉਹ ਸਮਝ ਗਏ ਕਿ ਬਾਬਾ ਸ਼੍ਰੀ ਚੰਦ ਆਮ ਇਨਸਾਨ ਨਹੀਂ, ਉਹ ਸ਼ਕਤੀਵਾਨ ਤੇ ਪਰਮੇਸ਼ਵਰ ਦੇ ਵੱਡੇ ਭਗਤ ਹਨ। ਸਿੱਧ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਤੁਸੀਂ ਧੰਨ ਹੋ, ਜੋ ਕੁਝ ਤੁਹਾਡੇ ਬਾਰੇ ਸੁਣਿਆ ਸੀ, ਉਹ ਸਭ ਸੱਚ ਹੈ। ਆਪਣਾ ਹੰਕਾਰ ਤੋੜ ਕੇ ਸਾਰੇ ਸਿੱਧਾਂ ਨੇ ਬਾਬਾ ਸ਼੍ਰੀ ਚੰਦ ਜੀ ਕੋਲੋਂ ਜਾਣ ਦੀ ਆਗਿਆ ਮੰਗੀ। ਬਾਬਾ ਸ਼੍ਰੀ ਚੰਦ ਜੀ ਨੇ ਸਿੱਧਾਂ ਨੂੰ ਜਾਣ ਦੀ ਆਗਿਆ ਦਿੱਤੀ ਤੇ ਸਭ ਨੂੰ ਪੰਜ-ਪੰਜ ਸੋਨੇ ਦੀਆਂ ਮੋਹਰਾਂ ਦਿੱਤੀਆਂ। ਬਾਬਾ ਜੀ ਤੋਂ ਆਗਿਆ ਲੈਣ ਤੋਂ ਬਾਅਦ ਸਾਰੇ ਸਿੱਧ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੋਂ ਆਪਣੇ ਸਥਾਨ ਵਾਪਸ ਪਰਤ ਗਏ।
ਬਾਬਾ ਸ਼੍ਰੀ ਚੰਦ ਜੀ ਨੇ ਇਹਨਾਂ ਸਿੱਧਾਂ ਦਾ ਹੰਕਾਰ ਤੋੜਿਆ, ਇਹਨਾਂ ਦੀ ਈਰਖਾ ਨੂੰ ਖਤਮ ਕੀਤਾ ਤੇ ਇਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦਿੱਤਾ। ਬਾਬਾ ਸ਼੍ਰੀ ਚੰਦ ਜੀ ਨੇ ਇਹਨਾਂ ਸਿੱਧਾਂ ਨੂੰ ਪਰਮਾਤਮਾ ਦੀ ਭਗਤੀ ਵਿੱਚ ਜੋੜਿਆ। ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਦੋਂ ਅਵਤਾਰ ਧਾਰਿਆ ਸੀ, ਉਸ ਤੋਂ 32 ਸਾਲ ਬਾਅਦ ਬਾਬਾ ਸ਼੍ਰੀ ਚੰਦ ਜੀ ਦਾ ਆਗਮਨ ਹੋਇਆ ਸੀ। ਵਿਆਹ ਤੋਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਤੋਂ ਤਲਵੰਡੀ ਵਾਪਸ ਆ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਅਕਸਰ ਘਰ ਤੋਂ ਬਾਹਰ ਰਿਹਾ ਕਰਦੇ ਸਨ ਤੇ ਕਦੇ-ਕਦੇ ਘਰੇ ਆਉਂਦੇ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜਿੰਨਾ ਵੀ ਧਨ ਕਮਾਉਂਦੇ ਸਨ, ਉਹ ਸਾਰੇ ਸਾਧੂਆਂ ਸੰਤਾਂ ਵਿੱਚ ਵੰਡ ਦਿੰਦੇ ਸਨ। ਜਦੋਂ ਇਹ ਸਾਰੀ ਗੱਲ ਗੁਰੂ ਸਾਹਿਬ ਦੀ ਸੱਸ ਚੰਦੋ ਰਾਣੀ ਨੂੰ ਪਤਾ ਚੱਲੀ, ਤਾਂ ਉਹ ਬੜੀ ਨਾਰਾਜ਼ ਹੋਈ ਤੇ ਬੇਬੇ ਨਾਨਕੀ ਜੀ ਕੋਲ ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸ਼ਿਕਾਇਤ ਕੀਤੀ। ਬੇਬੇ ਨਾਨਕੀ ਜੀ ਕਹਿਣ ਲੱਗੇ, ਤੁਹਾਡੇ ਬੜੇ ਵੱਡੇ ਭਾਗ ਨੇ ਜਿਹੜਾ ਤੁਹਾਡਾ ਰਿਸ਼ਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਹੋਇਆ ਹੈ। ਗੁਰੂ ਜੀ ਤਾਂ ਸਾਰੇ ਸੰਸਾਰ ਦਾ ਭਲਾ ਕਰਦੇ ਨੇ, ਉਹ ਸਭ ਦੇ ਵਿਕਾਰਾਂ ਨੂੰ ਖਤਮ ਕਰ ਦਿੰਦੇ ਨੇ। ਮਾਤਾ ਸੁਲੱਖਣੀ ਜੀ ਬੇਬੇ ਨਾਨਕੀ ਜੀ ਨੂੰ ਕਹਿਣ ਲੱਗੇ ਕਿ ਤੁਹਾਡੇ ਵੀਰ ਨੇ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ। ਬੇਬੇ ਨਾਨਕੀ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਬੇਬੇ ਨਾਨਕੀ ਜੀ ਜਦੋਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ, ਉਹ ਤੁਰੰਤ ਹਾਜ਼ਰ ਹੋ ਜਾਂਦੇ, ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਦੋਂ ਵੀ ਸਾਨੂੰ ਯਾਦ ਕਰੋਗੇ, ਅਸੀਂ ਤੁਰੰਤ ਹਾਜ਼ਰ ਹੋ ਜਾਵਾਂਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਵਕਤ ਮੋਦੀ ਖਾਨਾ ਚਲਾਉਂਦੇ ਸਨ। ਉੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ 13-13 ਕਰਕੇ ਵੰਡੀ ਜਾਂਦੇ ਸਨ। ਲੋਕ ਸੋਚਦੇ ਸਨ ਕਿ ਜਿਹੜਾ ਇਹ ਦੌਲਤ ਖਾਨ ਨਵਾਬ ਹੈ, ਇਹ ਆਪਣੇ ਸਾਰੇ ਪੈਸੇ ਵਸੂਲ ਕਰੇਗਾ ਤੇ ਜੇ ਗੁਰੂ ਸਾਹਿਬ ਕੋਲ ਘਾਟਾ ਆਇਆ ਤੇ ਇਹ ਉਹਨਾਂ ਨੂੰ ਬੰਦੀ ਬਣਾ ਲੇਗਾ। ਜਿਹੜੇ ਨਿੰਦਕ ਸਨ, ਉਹ ਗੁਰੂ ਸਾਹਿਬ ਦੀਆਂ ਸ਼ਿਕਾਇਤਾਂ ਦੌਲਤ ਖਾਨ ਨਵਾਬ ਕੋਲ ਕਰਨ ਲੱਗੇ। ਪਰ ਜਦੋਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਹੱਟੀ ਦਾ ਹਿਸਾਬ ਹੋਇਆ, ਤਾਂ ਉਹ ਵੱਧ ਹੀ ਨਿਕਲਿਆ ਤੇ ਉਹਨਾਂ ਨਿੰਦਕਾਂ ਨੇ ਆਪਣੇ ਮੂੰਹ ਦੀ ਖਾਧੀ। ਜਦੋਂ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਹੋਇਆ, ਉਦੋਂ ਪਰਿਵਾਰ ਵਿੱਚ ਖੁਸ਼ੀਆਂ ਵੱਧ ਗਈਆਂ। ਬਾਬਾ ਜੀ ਦਾ ਅਵਤਾਰ ਹੋਣ ਤੇ ਮੰਗਤੇ ਉਹਨਾਂ ਦੇ ਦਰਵਾਜ਼ਿਆਂ ਤੇ ਮੰਗਣ ਆਏ। ਸਾਰਿਆਂ ਨੂੰ ਖੁੱਲ੍ਹਾ ਦਾਨ ਦੇ ਕੇ ਖੁਸ਼ ਕੀਤਾ। ਬਾਬਾ ਸ਼੍ਰੀ ਚੰਦ ਜੀ ਦਾ ਜਨਮ 1494 ਈਸਵੀ ਵਿੱਚ ਹੋਇਆ। ਬਾਬਾ ਸ਼੍ਰੀ ਚੰਦ ਜੀ ਬਚਪਨ ਤੋਂ ਹੀ ਤਿਆਗੀ ਸੁਭਾਅ ਵਾਲੇ ਸਨ। ਉਹਨਾਂ ਦਾ ਮਨ ਘਰ ਗ੍ਰਹਿਸਤ ਵੱਲ ਨਹੀਂ ਸੀ। ਉਹਨਾਂ ਦਾ ਮਨ ਭਗਤੀ ਤੇ ਸੰਨਿਆਸ ਵੱਲ ਸੀ। ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਜੀਵਨ ਵਿੱਚ ਵਿਆਹ ਨਹੀਂ ਕੀਤਾ ਅਤੇ ਉਹਨਾਂ ਨੇ ਸੰਨਿਆਸੀ ਜੀਵਨ ਜੀਵਿਆ। ਉਹਨਾਂ ਨੇ ਉਦਾਸੀ ਸੰਪਰਦਾਇ ਦੀ ਸਥਾਪਨਾ ਕੀਤੀ, ਜੋ ਧਿਆਨ, ਸਾਧਨਾ ਤੇ ਤਿਆਗ ਤੇ ਆਧਾਰਿਤ ਸੀ। ਇਹ ਸੰਪਰਦਾਇ ਗੁਰੂ ਨਾਲ ਜੁੜੀ ਰਹੀ ਤੇ ਸਿੱਖ ਧਰਮ ਦੀ ਪ੍ਰਚਾਰ ਪ੍ਰਸਾਰ ਵਿੱਚ ਯੋਗਦਾਨ ਪਾਉਂਦੀ ਰਹੀ। ਬਾਬਾ ਸ਼੍ਰੀ ਚੰਦ ਜੀ ਆਤਮਿਕ ਸ਼ਕਤੀ ਵਾਲੇ ਮਹਾਨ ਸੰਨਿਆਸੀ ਸਨ। ਕਹਿੰਦੇ ਹਨ ਕਿ ਉਹਨਾਂ ਨੇ ਬਹੁਤ ਲੰਬੀ ਉਮਰ ਤੱਕ ਜੀਵਨ ਬਤੀਤ ਕੀਤਾ।
ਬਾਬਾ ਸ਼੍ਰੀ ਚੰਦ ਜੀ ਆਪਣੇ ਪਿਤਾ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨੂੰ ਲੋਕਾਂ ਤੱਕ ਪਹੁੰਚਾਉਂਦੇ ਸਨ, ਪਰ ਉਹਨਾਂ ਦਾ ਰਸਤਾ ਤਿਆਗ ਤੇ ਸੰਨਿਆਸ ਵੱਲ ਸੀ। ਇਸ ਕਾਰਨ ਉਹ ਗੁਰੂ ਗੱਦੀ ਦੇ ਹੱਕਦਾਰ ਨਹੀਂ ਬਣੇ। ਬਾਬਾ ਸ਼੍ਰੀ ਚੰਦ ਜੀ ਦਾ ਆਸ਼ਰਮ ਹਿਮਾਲਿਆ ਦੇ ਇਲਾਕਿਆਂ ਵਿੱਚ ਵੀ ਮਸ਼ਹੂਰ ਰਿਹਾ। ਬਹੁਤ ਸਾਰੇ ਲੋਕ ਉਹਨਾਂ ਤੋਂ ਆਤਮਿਕ ਸਿੱਖਿਆ ਲੈਂਦੇ ਸਨ। ਉਹਨਾਂ ਨੇ ਆਪਣੀ ਸੰਪਰਦਾਇ ਰਾਹੀਂ ਲੋਕਾਂ ਨੂੰ ਨਿਮਰਤਾ, ਤਿਆਗ ਅਤੇ ਪ੍ਰਭੂ ਭਗਤੀ ਦੀ ਸਿੱਖਿਆ ਦਿੱਤੀ। ਸਿੱਖ ਇਤਿਹਾਸ ਵਿੱਚ ਬਾਬਾ ਸ਼੍ਰੀ ਚੰਦ ਜੀ ਨੂੰ ਇੱਕ ਮਹਾਨ ਸੰਨਿਆਸੀ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਵਜੋਂ ਯਾਦ ਕੀਤਾ ਜਾਂਦਾ ਹੈ। ਉਹਨਾਂ ਦਾ ਯੋਗਦਾਨ ਉਦਾਸੀ ਪਰੰਪਰਾ ਰਾਹੀਂ ਅੱਜ ਵੀ ਯਾਦ ਕੀਤਾ ਜਾਂਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।